ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ 23 ਨੰਬਰ ਪੌੜੀ ਅੰਦਰ ਕਿਰਪਾ ਕਰਦੇ ਨੇ, ਨਾਨਕ ਅੰਤ ਨਾ ਜਾਪਨੀ ਹਰ ਤਾ ਕੇ ਪਾਰਾਵਾਰ, ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ ਇਕ ਤੁਰੀ ਚੜ੍ਹੈ ਬਿਸਿਆਰ। ਆਪ ਕਰਾਏ ਕਰੇ ਆਪ ਹਉ ਕੈ ਸਿਉ ਕਰੀ ਪੁਕਾਰ। ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਸਮੁੱਚੇ ਇਸ ਪੌੜੀ ਅੰਦਰ ਜਿਹੜੀ ਮੂਲ ਵਿਚਾਰਧਾਰਾ ਹੈ, ਉਹ ਹੈ ਬੰਦੇ ਦੇ ਅੰਦਰੋਂ ਈਗੋ ਦਾ ਮੁੱਕ ਜਾਣਾ, ਹੰਕਾਰ ਦਾ ਮੁੱਕ ਜਾਣਾ। ਕਿਉਂਕਿ ਸੰਸਾਰ ਦੇ ਵਿੱਚ ਰਹਿੰਦਿਆਂ ਨਾ ਬੰਦੇ ਨੂੰ ਇੰਜ ਲੱਗਦਾ ਵੀ ਮੈਂ ਸਾਰਾ ਕੁਝ ਹਾਂ। ਭਾਵੇਂ ਅਸੀਂ ਛੋਟੇ ਸਾਧਨ 'ਚ ਬੈਠੇ ਹਾਂ, ਉਦੋਂ ਹੁੰਦਾ ਵੀ ਮੇਰੇ ਵਰਗਾ ਸਾਧਨ ਕਿਸੇ ਕੋਲ ਨਹੀਂ। ਜਦੋਂ ਉਹਦੇ ਲਾਗੇ ਆ ਕੇ ਕੋਈ ਵੱਡੀ ਚੀਜ਼ ਖੜੀ ਹੋ ਜਾਏ ਤੇ ਸਾਨੂੰ ਸਮਝ ਆਉਂਦੀ ਹੈ ਵੀ ਨਹੀਂ, ਮੇਰਾ ਸਾਧਨ ਛੋਟਾ ਹੈ, ਬੌਣਾ ਹੈ। ਘਰਾਂ ਦੀ ਗੱਲ ਲਾ ਲਓ, ਧਨ ਦੀ ਗੱਲ ਲਾ ਲਓ, ਅੰਤ ਇਸ ਦੁਨੀਆ 'ਚ ਕਿਸੇ ਦਾ ਨਹੀਂ ਹੈ। ਇਵੇਂ ਜਦੋਂ ਸੱਚ ਦੀ ਸਮਝ ਆਉਂਦੀ ਹੈ ਨਾ ਵੀ ਭਾਵੇਂ ਧਰਮ ਦੀ ਦੁਨੀਆ ਨੂੰ ਸਮਝੀਏ, ਸੰਸਾਰ ਦੀ ਦੁਨੀਆ ਨੂੰ, ਇੰਜ ਕਹਿ ਲਓ, ਸਾਡੀ ਜ਼ਿੰਦਗੀ ਦਾ ਜਿਹੜਾ ਵਜੂਦ ਹੈ, ਸਾਡੀ ਜ਼ਿੰਦਗੀ ਦਾ ਜਿਹੜਾ ਮੂਲ ਆ, ਉਹ ਸਿਰਫ ਤੇ ਸਿਰਫ ਇੱਕ ਪਾਣੀ ਦੇ ਕਤਰੇ ਵਰਗਾ ਆ। ਅਸੀਂ ਆਪਣੇ ਆਪ ਨੂੰ ਮੰਨੀ ਬੈਠੇ ਹਾਂ ਵੀ ਮੈਂ ਸ਼ਾਇਦ ਸਾਗਰ ਆ, ਸਮੁੰਦਰ ਦੀ ਨਿਆਈ ਹਾਂ, ਪਰ ਹੈ ਬੰਦੇ ਦਾ ਕੁਝ ਵੀ ਨਹੀਂ। ਦੁਨੀਆ ਤੇ ਬਣੀਆਂ ਹੋਈਆਂ ਚੀਜ਼ਾਂ ਦੀ ਮੌਲਤ ਹੈ ਹਜੇ। ਕੋਈ ਬਿਲਡਿੰਗ ਵੀ ਬਣਦੀ ਹੈ ਤੇ ਬਿਲਡਰ ਕਹਿੰਦਾ ਹੈ ਵੀ 60 ਵਰੇ, 70 ਵਰੇ, 100 ਵਰੇ ਮੇਰਾ ਤਜਰਬਾ ਹੈ ਵੀ ਇਹ ਬਿਲਡਿੰਗ ਦੀ ਮਣਿਆਦ ਆ। ਦੁਨੀਆ 'ਚ ਸਾਜੀ ਹਰ ਚੀਜ਼ ਦੀ ਮਣਿਆਦ ਹੈ। ਸੱਚ ਜਾਣਿਓ, ਇੱਕ ਬੰਦਾ ਹੈ ਜਿਹਦੀ ਮਣਿਆਦ ਦਾ ਕੁਝ ਵੀ ਨਹੀਂ। ਕਿਣਕਾ ਵੀ ਐਸਾ ਨਹੀਂ ਹੈ ਜਿਹਦੇ ਅਸੀਂ ਚੱਲ ਸਕਦੇ ਹੋਈਏ ਵੀ ਮੇਰੇ ਅਕੋਰਡਿੰਗ ਕੁਝ ਹੈ। ਸੱਚੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਦੇ ਖਜ਼ਾਨੇ ਜਦੋਂ ਇਹ ਮਿਹਰ ਕਰਦੇ ਹਨ, ਨਾਨਕ ਅੰਤ ਨਾ ਜਾਪਨੀ ਹਰ ਤਾ ਕੇ ਪਾਰਾਵਾਰ।
ਬੜੇ ਪਿਆਰੇ ਅਰਥ ਨੇ ਵੀ ਪਾਰਾਵਾਰ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਜਿਹੜਾ ਨਾ, ਉਹਦਾ ਪਾਰਾਵਾਰ ਕਿਸੇ ਨੇ ਅੱਜ ਤੱਕ ਪਾ ਹੀ ਨਹੀਂ ਸਕੇ। ਜੇ ਕੋਈ ਇਹ ਕਹੇ ਵੀ ਮੈਂ ਰੱਬ ਦੇ ਘਰ ਦੀ ਗੱਲ ਦਾ ਅੰਤ ਕਰ ਦੇਣਾ, ਐਂਡ ਕਰ ਦੇਣਾ, ਇਹ ਨਹੀਂ ਹੋ ਸਕਦਾ। ਧਿਆਨ ਦੇਣਾ, ਗਿਆਨ ਦਾ ਕੋਈ ਵੀ ਕਿਣਕਾ ਹੈ ਨਾ, ਗਿਆਨ ਦੀ ਕੋਈ ਸੀਮਾ ਥੋੜਾ। ਇਹ ਨਹੀਂ ਆ ਵੀ ਬੰਦਾ ਜਿੰਨਾ ਮਰਜ਼ੀ ਪੜ੍ਹ ਲੈ, ਯੂਨੀਵਰਸਿਟੀਆਂ, ਕਾਲਜ ਲੈਵਲ ਜਿੱਥੇ ਮਰਜ਼ੀ ਪਹੁੰਚ ਜਾਏ, ਪਰ ਕੋਈ ਇਹ ਥੋੜ੍ਹਾ ਕਹੇਗਾ ਵੀ ਮੈਂ ਗਿਆਨ ਦਾ ਹੁਣ ਅਖੀਰ ਕਰ ਦਿੱਤਾ, ਮੈਨੂੰ ਸਾਰਾ ਕੁਝ ਪਤਾ। ਆਪਾਂ ਜਿਹੜੀ ਦੁਨੀਆ 'ਚ ਰਹਿੰਦੇ ਹਾਂ, ਠੀਕ ਹੈ, ਕੋਈ ਬੰਦਾ ਆਪਣੇ ਕੰਮ 'ਚ ਐਕਸਪਰਟ ਹੋ ਸਕਦਾ। ਮੈਂ ਕਈ ਵਾਰੀ ਉਦਾਹਰਨ ਬੜੀ ਪਿਆਰੀ ਆਖਣਾ ਵੀ ਸਾਡੀ ਬਾਡੀ ਹੈ ਨਾ, ਸਰੀਰ ਦੇ ਪਾਰਟ ਆ, ਅੰਗ ਆ। ਇੱਥੇ ਕਈ ਬੱਚੇ ਸਾਡੇ ਕੋਲ ਆਉਂਦੇ ਜਿਹੜੇ ਡਾਕਟਰੀ ਲਾਈਨ ਨਾਲ ਜੁੜੇ, ਕਈ ਵਾਰੀ ਪੁੱਛੀਦਾ ਵੀ ਤੁਸੀਂ ਡੈਂਟਲ ਹੋ, ਆਈ ਸਪੈਸ਼ਲਿਸਟ ਹੋ ਜਾਂ ਹਾਰਟ ਦੇ ਸਪੈਸ਼ਲਿਸਟ ਹੋ, ਤੁਸੀਂ ਕਿੰਨੇ ਵਰੇ ਹੋ ਗਏ ਪੜ੍ਹਦੇ ਆ? ਉਹ ਦੱਸਦੇ ਵੀ 5 ਸਾਲ 7 ਸਾਲ ਦਾ ਕੋਰਸ ਆ ਕਰ ਲਿਆ, ਇੰਨਾ ਸਾਲ ਮੈਂ ਫੀਲਡ ਚਲਾ ਲਿਆ। ਪਰ ਮੈਂ ਕਈ ਵਾਰੀ ਪੁੱਛਣਾ ਹੁੰਦਾ ਵੀ ਤੁਸੀਂ ਇਹਦੇ ਅਖੀਰ ਨੂੰ ਮਾਣ ਲਿਆ? ਉਹ ਕਹਿੰਦੇ ਨਹੀਂ, ਅਖੀਰ ਨਹੀਂ ਹੈ ਕਿਸੇ ਚੀਜ਼ ਦਾ। ਵੀ ਇੱਕ ਅੱਖ ਹੈ, ਇਹਦਾ ਵੀ ਅਖੀਰ ਨਹੀਂ ਹੈ। ਇਹਦੀ ਨੌਲੇਜ ਹੈ, ਜੋ ਪਹਿਲਾਂ ਸੀ ਉਹ ਅੱਜ ਨਹੀਂ ਹੈ, ਜੋ ਅੱਜ ਆ, ਧਿਆਨ ਦੇਣਾ ਆਉਣ ਵਾਲੇ ਸਮੇਂ 'ਚ ਇਹਦੀ ਹੋਰ ਵੱਡੀ ਗੱਲ ਬਣ ਜਾਏਗੀ। ਇਹ ਆਪਾਂ ਕਰਤੇ ਦੀ ਗੱਲ ਨਹੀਂ ਕਰ ਰਹੇ, ਕਰਤੇ ਦੀ ਬਣਾਈ ਹੋਈ ਕੁਦਰਤ ਦੀ ਗੱਲ ਕਰ ਰਹੇ ਹਾਂ। ਉਹਦੇ ਬਣਾਏ ਹੋਏ ਇੱਕ ਕਿਣਕੇ ਦਾ ਅੰਤ ਨਹੀਂ ਹੈ। ਤੇ ਜੇ ਕੋਈ ਇਹ ਕਹੇ ਵੀ ਮੈਂ ਉਹਦਾ ਅੰਤ ਕਰ ਲੈਣਾ, ਸੱਚੇ ਪਾਤਸ਼ਾਹ ਕਹਿੰਦੇ ਨੇ ਨਹੀਂ, ਕਿਉਂਕਿ ਦੋ ਰਾਹਾਂ ਨੂੰ ਸਮਝੋ। ਇੱਕ ਹੈ ਅੰਤਤਾਈ ਦਾ ਰਾਹ ਵੀ ਮੈਂ ਅੰਤ ਕਰਨਾ, ਇੱਕ ਹੈ ਉਹਦੇ ਵਿੱਚ ਸਮਾ ਜਾਣ ਦਾ ਰਸਤਾ। ਸਮਾਉਣਾ ਹੋਰ ਗੱਲ ਆ। ਤੇ ਜੇ ਕੋਈ ਉਸ ਰਾਹਾਂ ਦਾ ਪਾਂਧੀ ਬਣੇ ਵੀ ਮੈਂ ਖਤਮ ਕਰ ਦੇਣੀ ਦੁਨੀਆ, ਐਂਡ ਕਰ ਦੇਣਾ, ਉਹ ਹੋਰ ਰਸਤਾ ਹੋ ਜਾਏਗਾ। ਇੱਕ ਹੰਕਾਰ ਨਾਲ ਭਰਿਆ, ਇੱਕ ਨਿਮਾਣਤਾ ਦੇ ਨਾਲ, ਭਉ ਭਾਵਨੀ ਦੇ ਨਾਲ ਭਰਿਆ। ਰੋਜ਼ ਅਸੀਂ ਜਪਜੀ ਬਾਣੀ 'ਚ ਬਚਨ ਪੜ੍ਹਦੇ ਆ, ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਅੰਤ ਨਾ ਸਿਫਤੀ ਕਹਿਣ ਨਾ ਅੰਤ। ਉਹਦੀਆਂ ਸਿਫਤਾਂ ਦਾ ਕੋਈ ਅੰਤ ਥੋੜਾ। ਅੰਤ ਨਾ ਕਰਣੈ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ, ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ। ਨਾਨਕ ਅੰਤ ਨਾ ਜਾਪਨੀ ਹਰ ਤਾ ਕੇ ਪਾਰਾਵਾਰ। ਇੱਕ ਮਾਂ ਦੀ ਕੁੱਖੋਂ ਜਾਏ ਆ, ਇੱਕ ਪਿਤਾ ਦੀ ਬਿੰਦ ਤੋਂ ਜਾਏ ਆ, ਫਿੰਗਰਪ੍ਰਿੰਟ ਮੈਚ ਨਹੀਂ ਹੋ ਰਹੇ।
ਕੁਦਰਤ ਦਾ ਵਿਧਾਨ ਕੈਸਾ ਪਿਆਰਾ ਹੈ। ਇੱਕ ਰੁੱਖ ਦਾ ਪੱਤੇ ਕਿੰਨੇ ਆ, ਪਰ ਇੱਕ ਪੱਤਾ ਦੂਜੇ ਪੱਤੇ ਨਾਲ ਮੈਚ ਨਹੀਂ ਹੋ ਰਿਹਾ। ਸ਼ਕਲਾਂ ਸੂਰਤਾਂ ਪਰਮੇਸ਼ਰ ਨੇ ਘੜੀਆਂ, ਪਰ ਕਮਾਲ ਹੈ ਇੱਕੋ ਮਾਂ ਦੀ ਕੁੱਖੋਂ ਜਾਇਆਂ ਦੀਆਂ ਸ਼ਕਲਾਂ ਸੂਰਤਾਂ ਇੱਕੋ ਜਿਹੀਆਂ ਨੇ, ਕਰਮ ਇੱਕੋ ਜਿਹੇ ਨਹੀਂ, ਕਿਸਮਤ ਇੱਕੋ ਜਿਹੀ ਨਹੀਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦਾ ਪਾਰਾਵਾਰ ਤੇ ਹੈ ਹੀ ਕੋਈ ਨਹੀਂ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਪਾਰਾਵਾਰ, ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਏ। ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਉਹਦੇ ਬਾਰੇ ਕੋਈ ਤਾਂ ਹੀ ਜਾਣ ਸਕਦਾ ਵੀ ਜੇ ਉਹਦੇ ਬਰਾਬਰ ਦਾ ਕੋਈ ਹੋਵੇ। ਮਹਾਰਾਜ ਉਹਦੇ ਬਰਾਬਰ ਦਾ ਕੋਈ ਹੈ? ਕਹਿੰਦੇ ਨਹੀਂ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਨਾਨਕ ਅੰਤ ਨਾ ਜਾਪਨੀ ਹਰ, ਤਾ ਕੇ ਪਾਰਾਵਾਰ। ਉਹਦੇ ਅੰਤ ਨੂੰ ਕੌਣ ਜਾਣੇ, ਉਹਦੇ ਪਾਰਾਵਾਰ ਨੂੰ, ਉਹਦੀ ਬਣਾਈ ਹੋਈ ਇਸ ਕੁਦਰਤ ਨੂੰ ਕੌਣ ਅੰਤ ਜਾਣ ਸਕਿਆ। ਥੋੜੇ ਜਿਹੇ ਬਚਨਾਂ ਨੂੰ ਮਾਣੀਏ। ਸੱਚੇ ਪਾਤਸ਼ਾਹ ਕਹਿੰਦੇ ਕਈ ਕੋਟ ਬੈਠਤ ਹੀ ਖਾਹੇ। ਬਾਦਸ਼ਾਹੀਆਂ ਹੈ ਤੇ ਦਿੱਤੀਆਂ ਤੇ ਉਹਦੀਆਂ ਨਾ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਪਵਾਈਆਂ। ਕਈ ਬਾਦਸ਼ਾਹ ਹੋ ਕੇ ਅਸੀਸਾਂ ਮਾਣ ਕੇ ਬੈਠੇ ਆ, ਪਰ ਕਈਆਂ ਦੀ ਸਾਰੀ ਜ਼ਿੰਦਗੀ ਭਟਕਦਿਆਂ ਲੰਘ ਗਈ। ਸਤਿਗੁਰੂ ਕਹਿੰਦੇ ਨੇ ਕਈ ਹਜ਼ਾਰਾਂ ਕਰੋੜਾਂ ਉਹ ਬਣਾਏ ਕਿ ਜਿਨ੍ਹਾਂ ਨੂੰ ਮਾਲਕ ਨੇ ਬਾਦਸ਼ਾਹ ਬਣਾ ਦਿੱਤਾ, ਅਮੀਰੀ ਦੇ ਦਿੱਤੀ। ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੈ ਥੱਕ ਪਾਏ, ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਜੈ ਜੈ ਭਾਣਾ ਤੈ ਤੈ ਰਾਖੇ ਨਾਨਕ, ਸਭ ਕਿਛ ਪ੍ਰਭ ਕੈ ਹਾਥੇ। ਅਸਲ 'ਚ ਡੋਰਾ ਮਾਲਕ ਦੇ ਹੱਥ ਦੇ ਵਿੱਚ ਆ। ਉਹਦੀ ਬੇਅੰਤਤਾਈ ਨੂੰ ਆਉਣ ਵਾਲੇ ਸਮੇਂ 'ਚ ਕੀ ਹੋ ਜਾਣਾ। ਮੈਂ ਤੇ ਸੌਖੀ ਗੱਲ ਕਰਨਾ ਵੀ ਆਪਾਂ ਜਿਨ੍ਹਾਂ ਰਾਹਾਂ, ਜਿਨ੍ਹਾਂ ਪੈਂਡਿਆਂ ਨੂੰ ਮਾਣਿਆ, ਜਿੱਥੇ ਪਹੁੰਚੇ ਆ, ਬੰਦਾ ਸੱਚੀ ਇਮਾਨਦਾਰੀ ਨਾਲ ਚੱਲੇ ਨਾ, ਤੇ ਅਸੀਂ ਕੋਈ ਵੀ ਬੰਦਾ ਇੰਨੀ ਜੋਗਾ ਹੈ ਨਹੀਂ ਹੈ ਜਿੰਨੀਆਂ ਬਾਦਸ਼ਾਹੀਆਂ ਉਹਨੇ ਸੱਚੀ ਸਾਨੂੰ ਦਿੱਤੀਆਂ ਹੈ।
ਝੋਲੀਆਂ ਭਰੀਆਂ ਬੰਦੇ ਦੀਆਂ। ਠੀਕ ਹੈ, ਬੰਦੇ ਦੀ ਫਿਤਰਤ ਹੈ, ਉਹ ਸ਼ੁਕਰਾਨੇ ਵਾਲੇ ਰਾਹਾਂ ਦਾ ਪਾਂਧੀ ਬਣੇ ਚਾਹੇ ਨਾ ਬਣੇ। ਨਹੀਂ ਤੇ ਕਈ ਵਾਰ ਐਸਾ ਹੁੰਦਾ ਹੈ, ਇੱਕੋ ਪਰਿਵਾਰ ਦੇ ਜਾਏ ਭੈਣ ਭਰਾ ਆ, ਕਈ ਰੁਲਦੇ ਫਿਰਦੇ ਆ, ਕਈਆਂ ਕੋਲ ਬੜੀਆਂ ਬਾਦਸ਼ਾਹੀਆਂ। ਸਾਜਿਆ ਤੇ ਸਭ ਕੁਝ ਉਹਦਾ ਹੈ ਨਾ, ਬਣਾਇਆ ਤੇ ਉਹਦਾ ਹੈ। ਲਾਹੌਰ ਦਾ ਰਹਿਣ ਵਾਲਾ ਬਾਬਾ ਵਜ਼ੀਦ ਬੜੀ ਸੋਹਣੀ ਗੱਲ ਲਿਖਦਾ ਹੈ। ਉਹ ਕਹਿੰਦਾ ਦੁਨੀਆ ਦੀ ਬੰਦੇ ਦੀ ਸੋਚ ਨਾਲ ਸੰਸਾਰ ਨਹੀਂ ਚੱਲਦਾ ਕਦੇ ਵੀ। ਬੰਦਾ ਤੇ ਸੋਚ ਹੀ ਨਹੀਂ ਨਾ ਸਕਦਾ, ਉਹਨੇ ਡਿਫਰੈਂਟ ਬਣਾਇਆ, ਉਹਨੇ ਅਦਭੁਤ ਬਣਾਇਆ, ਹੈਰਾਨੀਜਨਕ ਹੈ। ਤੂੰ ਹੀ ਬਾਬਾ ਜੀ ਤਾਂ ਹੀ ਕਹਿੰਦੇ ਨਾ, ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਉਹ ਬਾਬਾ ਵਜ਼ੀਰ ਸਾਹਿਬ ਇੱਕ ਬੜੀ ਸੋਹਣੀ ਗੱਲ ਲਿਖਦੇ, ਉਹ ਕਹਿੰਦੇ ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ। ਜ਼ਰੂਰੀ ਨਹੀਂ ਹੈ ਵੀ ਦਾਨੇ ਬੰਦੇ ਸਿਆਣੇ ਬੰਦੇ ਹੀ ਬਾਦਸ਼ਾਹ ਹੋਣ, ਇਹ ਵੀ ਜ਼ਰੂਰੀ ਨਹੀਂ ਹੈ। ਦਾਨਿਆਂ ਨੂੰ ਹੀ ਬਾਦਸ਼ਾਹ ਅਮੀਰੀ ਮਿਲੇ, ਇਹ ਵੀ ਜ਼ਰੂਰੀ ਨਹੀਂ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ। ਕਈ ਵਾਰੀ ਬੰਦਾ ਯੋਗ ਨਹੀਂ ਹੁੰਦਾ, ਪਰ ਬੜੀਆਂ ਬਾਦਸ਼ਾਹੀਆਂ, ਕਿਉਂਕਿ ਉਹਦੇ ਕਰਮ ਨਾਲ ਚੱਲ ਰਹੇ ਆ, ਕੋਈ ਨਜ਼ਰ ਚੱਲ ਰਹੀ ਹੈ। ਕਈ ਬੰਦੇ ਹੈ ਬੜੇ ਲਿਆਕਤ ਵਾਲੇ ਸਿਆਣੇ ਆ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ, ਦਾਨੇ ਬੰਦਿਆਂ ਦੇ ਪੈਰਾਂ 'ਚ ਪਾਈ ਜੁੱਤੀ ਜਿਹੜੀ ਉਹ ਵੀ ਟੁੱਟੀ ਹੋਈ। ਫਿਰ ਉਹ ਕਹਿੰਦੇ ਸੁਘੜ ਕਰੇ ਮਜੂਰੀ। ਸਿਆਣਾ ਬੰਦਾ ਮੂਰਖਾਂ ਦੇ ਘਰ ਜਾ ਜਾ ਕੇ ਕੰਮ ਕਰਦਾ ਪਿਆ। ਸੁਘੜ ਕਰੇ ਮਜੂਰੀ ਮੂਰਖ ਦੇ ਜਾਏ ਘਰ, ਵਜ਼ੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਬੰਦੇ ਦਾ ਥੋੜੋ ਕੋਈ ਜ਼ੋਰ ਚੱਲਦਾ ਪਿਆ ਵੀ ਆਹ ਕੰਮ ਮੈਂ ਚਾਹੁੰਦਾ ਮਹਾਰਾਜ ਇਦਾਂ ਹੀ ਹੋਵੇ, ਨਹੀਂ ਹੋ ਸਕਦਾ। ਹਾਂ, ਇੱਕ ਹੈ ਨਿਮਾਣਤਾ, ਗੁਰੂ ਦੇ ਚਰਨਾਂ ਦਾ ਤਰਲਾ ਹੈ, ਸੱਚੇ ਪਾਤਸ਼ਾਹ ਜਿਵੇਂ ਤੁਹਾਨੂੰ ਭਾਵੇ। ਅਸੀਂ ਸ਼ੰਤ ਪੜ੍ਹਦੇ ਨਾ ਗੁਰੂ ਰਾਮਦਾਸ ਜੀ ਦੇ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਮਹਾਰਾਜ ਅਸੀਂ ਤੇ ਅਰਦਾਸ ਕਰਦੇ ਹਾਂ ਮੇਰੇ RAM, ਹਮ ਬਾਰਕ ਪ੍ਰਭ ਕੇ ਹੈ ਇਆਣੇ, ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਧਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਸੱਚੇ ਪਾਤਸ਼ਾਹ ਕਹਿੰਦੇ ਉਹਦੀਆਂ ਗੱਲਾਂ, ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਬੰਦੇ ਨੇ ਤੇ ਕਈ ਵਾਰੀ ਆਪਣੇ ਦਿਮਾਗ ਨਾਲ ਸੋਚਿਆ ਵੀ ਸਵੇਰੇ ਨਾ ਆਹ ਫੈਸਲਾ, ਇਸ ਪਾਸੇ ਮੈਂ ਜਾਣਾ ਹੈ, ਤਿਆਰੀ ਪੂਰੀ ਕੀਤੀ ਹੈ। ਪਰ ਗੁਰੂ ਬਾਬਾ ਜੀ ਬਾਣੀ ਚ ਕਹਿੰਦੇ ਆ, ਮਤਾ ਕਰੈ ਪੱਛਮ ਕੈ ਤਾਈ। ਸਲਾਹ ਬਣਾਈ ਵੀ ਸਵੇਰੇ ਪੱਛਮ ਨੂੰ ਜਾਣਾ, ਭਾਵ ਇਸ ਕੰਮ ਨੂੰ ਜਾਣਾ। ਮਤਾ ਕਰੈ ਪੱਛਮ ਕੈ ਤਾਈ, ਪੂਰਬ ਹੀ ਲੈ ਜਾਤ।
ਜਾਣਾ ਕਿਸੇ ਹੋਰ ਪਾਸੇ ਆ, ਪਰ ਅਚਾਨਕ ਬਦਲ ਗਿਆ ਸਾਰਾ ਕੁਝ, ਕਿਉਂਕਿ ਬੰਦੇ ਦੇ ਬਣਾਏ ਹੋਏ ਸਿਸਟਮ ਨਾਲ ਇਹ ਸੰਸਾਰ ਨਹੀਂ ਚੱਲ ਸਕਦਾ। ਔਰ ਧਿਆਨ ਦੇਣਾ, ਅਸੀਂ ਸਾਰੇ ਸਫ਼ਰ ਦੇ ਵਿੱਚ ਆ, ਆਪੋ ਆਪਣਾ ਸਫ਼ਰ ਪੂਰਾ ਕਰ ਰਹੇ ਹਾਂ। ਬਾਬਾ ਜੀ ਕਹਿੰਦੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ ਤੂੰ ਜਾ ਥੋੜੋ ਰਿਹਾ, ਤੈਨੂੰ ਤੇ ਪਹੁੰਚਾਇਆ ਜਾ ਰਿਹਾ ਨਾ। ਨਾਨਕ ਅੰਤ ਨਾ ਜਾਪਨੀ ਹਰ ਤਾਕੇ ਪਾਰਾਵਾਰ। ਬਾਬਾ ਵਜ਼ੀਦ ਪਹਿਲੇ ਬੋਲ ਚ ਕਹਿੰਦਾ ਹੈ, ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਤ ਪਹਿਰ ਪਿਆਦੇ ਪਾਟੇ ਜੋੜਿਆਂ, ਸੁੱਘੜ ਕਰੇ ਮਜ਼ਦੂਰੀ ਮੂਰਖ ਦੇ ਜਾਏ ਘਰ, ਵਜ਼ੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਅਗਲੀ ਗੱਲ ਬੜੀ ਕਮਾਲ ਦੀ ਲਿਖੀ। ਉਹ ਕਹਿੰਦਾ ਇਕਨਾ ਦੇ ਘਰ ਪੁੱਤ ਤੇ ਪੁੱਤਾਂ ਦੇ ਘਰ ਪੋਤਰੇ, ਇਕਨਾ ਦੇ ਘਰ ਧੀਆਂ, ਧੀਆਂ ਦੇ ਘਰ ਦੋਹਤਰੇ, ਇਕਨਾ ਦੇ ਘਰ ਇੱਕ ਉਹ ਵੀ ਜਾਏ ਮਰ, ਵਜ਼ੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਸਾਜੀ ਤੇ ਉਹਨੇ ਹੈ ਨਾ ਦੁਨੀਆ। ਮੈਂ ਬੜੀ ਵਾਰ ਵੇਖਣਾ ਆ, ਇਕਲੌਤਾ ਪੁੱਤਰ ਆ, ਜਵਾਨੀ ਭਰ ਚ ਤੁਰ ਗਿਆ, ਜ਼ੋਰ ਕਿਹਦਾ ਹੋ ਸਕਦਾ? ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁੱਟੈ ਸੰਸਾਰ। ਸੱਚ ਕੀ ਹੈ? ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਡੋਰ ਤੇ ਉਹਦੇ ਹੱਥ ਵਿੱਚ ਆ, ਕੌਣ ਉਹਦਾ ਅੰਤ ਜਾਣ ਸਕਿਆ? ਨਾਨਕ ਅੰਤ ਨਾ ਜਾਪਨੀ ਹਰ ਤਾਕੇ ਪਾਰਾਵਾਰ। ਭਗਤ ਬਾਬਾ ਕਬੀਰ ਮਹਾਰਾਜ ਕਹਿੰਦੇ, ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਤੇਰੀ ਅੰਤ ਤਾਈ ਨੂੰ ਕੌਣ ਜਾਣ ਸਕਿਆ ਸੱਚੇ ਪਾਤਸ਼ਾਹ, ਤੇਰੇ ਸੰਤਨ ਕੀ ਹਉ ਚੇਰੀ। ਕਹਿੰਦੇ ਨੇ ਹਸਤੋ ਜਾਏ ਸੋ ਰੋਵਤ ਆਵੇ, ਰੋਵਤ ਜਾਏ ਸੋ ਹੱਸੈ। ਕਮਾਲ ਇਹ ਹੈ ਵੀ ਕੋਈ ਬੰਦਾ ਇੱਕਦਮ ਇਦਾਂ ਦਾ ਘਾਟਾ ਪਿਆ, ਹੁਣੇ ਹੱਸਦਾ ਪਿਆ ਸੀ, ਪਤਾ ਹੀ ਨਹੀਂ ਜ਼ਿੰਦਗੀ ਨੇ ਇੱਕ ਪਲ ਚ ਇਦਾਂ ਦਾ ਕਰਤਾ। ਪਲਾਂ ਵਿੱਚ ਹੱਸਦੇ ਬੰਦੇ ਰੋਂਦੇ ਹੋਣ ਲੱਗ ਪੈਂਦੇ। ਹਸਤੋ ਜਾਏ ਸੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ। ਇੱਕ ਨੇ ਇਦਾਂ ਮਨ ਚ ਬਣਾਇਆ ਵੀ ਸਾਰੇ ਦਰਵਾਜ਼ੇ ਬੰਦ ਹੋ ਗਏ ਮੇਰੇ ਲਈ, ਇੰਨੀਆਂ ਦਰਪੇਸ਼ ਮੁਸ਼ਕਲਾਂ ਚੁਣੌਤੀਆਂ, ਪਰ ਐਸੀ ਕਿਣਕੇ ਭਰ ਚ ਕਿਰਪਾ ਵਰਤੀ, ਰੋਂਦਾ ਹੋਇਆ ਕਦੋਂ ਹੱਸਣ ਲੱਗ ਪਿਆ। ਬਸਤੋ ਹੋਏ ਹੋਏ ਸੋ ਊਜਰ, ਊਜਰ ਹੋਏ ਸੋ ਬਸੈ। ਵਸਦੇ ਹੋਏ ਕਦੋਂ ਉੱਜੜ ਜਾਣ।
ਤੇ ਉਜੜਦਿਆਂ ਨੂੰ ਕਦੋਂ ਵਸਾ ਦੇ, ਇਹੀ ਉਹਦੀ ਬੇਅੰਤਤਾਈ ਦੇ ਨਮੂਨੇ ਹੈ। ਜਲ ਤੇ ਥਲ ਕਰ ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਰਾਵੇ। ਸੱਚੇ ਪਾਤਸ਼ਾਹ ਕਹਿੰਦੇ ਆ ਉਹਦੀਆਂ ਗੱਲਾਂ ਸਿਰਫ ਕੋਈ ਉਹ ਜਾਣਦਾ ਹੈ। ਨਾਨਕ ਅੰਤ ਨਾ ਜਾਪਨੀ ਹਰ ਤਾਕੇ ਪਾਰਾਵਾਰ, ਆਪ ਕਰਾਏ ਸਾਖਤੀ। ਉਰਦੂ ਦਾ ਲਫ਼ਜ਼ ਹੈ ਸਾਖਤ, ਹੁੰਦਾ ਉਂਝ ਪੈਦਾਇਸ਼। ਪੈਦਾਇਸ਼ ਤੋਂ ਭਾਵ ਲਵਾਂਗੇ ਜਨਮ ਹੋ ਰਿਹਾ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਉਹਦੇ ਹੁਕਮ ਵਿੱਚ ਜੀਵ ਜੰਮ ਰਿਹਾ, ਉਹਦੇ ਹੁਕਮ ਦੇ ਵਿੱਚ ਹੀ ਤੁਰਿਆ ਜਾ ਰਿਹਾ। ਗਾਵੇ ਕੋ ਸਾਜ ਕਰੇ ਤਨ ਖੇ, ਸਾਜਿਆ ਉਹਨੇ, ਪਰ ਸਾਜੇ ਹੋਏ ਨੂੰ ਮੁਕਾ ਦੇਣਾ ਇਹ ਉਹਦੀ ਬੇਅੰਤਤਾ ਹੀ ਹੈ ਨਾ। ਬੰਦਾ ਕਿੱਥੋਂ ਆਇਆ, ਕਿੱਥੇ ਚਲਾ ਗਿਆ, ਇੱਕ ਪਲ ਵਿੱਚ ਬੈਠਾ ਗੱਲਾਂ ਕਰਦਾ ਹੈ, ਹੱਸਦਾ ਪਿਆ ਹੈ, ਇੱਕ ਪਲ ਦੇ ਵਿੱਚ ਸਾਰਾ ਕੁਝ ਨੇਸਤੋ ਨਾਬੂਤ ਹੈ, ਪਲ ਵੀ ਨਹੀਂ ਲੱਗਾ। ਭਗਤ ਜੀ ਕਿੰਨੀ ਸੋਹਣੀ ਗੱਲ ਕਰਦੇ ਮਹਾਰਾਜ, ਕਹਿੰਦੇ ਜਬ ਲਗ ਤੇਲ ਦੀਵੇ ਮੁਖ ਬਾਤੀ, ਜਿੰਨਾ ਚਿਰ ਸਾਹਾਂ ਦਾ ਦੀਵਾ ਜਗਦਾ ਹੈ, ਤਬ ਸੂਝੈ ਸਭ ਕੋਈ। ਇਹ ਸੰਸਾਰ ਓਨਾ ਚਿਰ ਆਪਣਾ ਹੀ ਹੈ, ਮਿੱਤਰ ਪਿਆਰੇ, ਭੈਣ ਭਰਾ, ਧੀਆਂ ਪੁੱਤ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਸਾਹਾਂ ਦਾ ਤੇਲ ਮੁੱਕਣ ਦੀ ਦੇਰ ਆ, ਮੰਦਰ ਤੇ ਉਦੋਂ ਹੀ ਸੁੰਨਾ ਹੋ ਗਿਆ। ਰੇ ਬੌਰੇ ਤੋਏ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਕਾਕੋ ਮਾਤ ਪਿਤਾ ਕੋ ਕਾਕੋ ਕਵਨ ਪੁਰਖ ਕੀ ਜੋਈ। ਘਟ ਫੂਟੇ ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਦੇਹੁਰੀ ਬੈਠੀ ਮਾਤਾ ਰੋਵੈ, ਖਟਿਆ ਲੈ ਗਏ ਭਾਈ। ਲਾਟ ਛਿਟਕਾਏ ਤਿਰਿਆ ਰੋਵੈ, ਹੰਸ ਅਕੇਲਾ ਜਾਏ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਗਾਵੇ ਕੋ ਸਾਜ ਕਰੇ ਤਨ ਖੇ, ਗਾਵੇ ਕੋ ਜੀ ਲੈ ਫਿਰ ਦੇ। ਦਰੀ ਆਵੇ ਕੰਨੈ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ, ਚਿੱਤ ਚੇਤੇ ਵੀ ਨਹੀਂ, ਬਾਝ ਪਏ ਤਿਸ ਰੱਬ ਦੇ। ਕੇਲਾਂ ਵਿਸਰੀਆਂ ਜੋ ਮਨ ਚਿੱਤ ਨਾ ਚੇਤੇ ਸਨ। ਸੋ ਗੱਲ ਹੀ ਰੱਬ ਕੀਆਂ, ਸਾਨੂੰ ਤੇ ਚਿੱਤ ਚੇਤੇ ਹੈ ਹੀ ਨਹੀਂ ਨਾ ਵੀ ਕੱਲ ਕੀ ਹੋਣਾ ਹੈ।
ਸਾਡੇ ਮੁਤਾਬਕ ਸਾਨੂੰ ਲੱਗਦਾ ਵੀ ਜਿਵੇਂ ਅੱਜ ਦੇ ਪਲ ਆ ਕੱਲ੍ਹ ਵੀ ਹੋਣੇ, ਪਰ ਨਹੀਂ। ਸਾਜਣਾ ਤੇ ਮੁਕਾ ਦੇਣਾ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਉਹਦੇ ਲਈ ਤੇ ਪਲ ਦੀ ਖੇਡ ਹੈ। ਸਾਜਣਾ ਵੀ ਉਹਦੇ ਲਈ ਪਲ ਦੀ ਗੱਲ ਆ ਤੇ ਮੁਕਾਉਣਾ ਵੀ ਉਹਦੇ ਲਈ ਪਲ ਦੀ ਗੱਲ ਹੈ। ਕਿਉਂਕਿ ਇਹ ਦਾਤਾਂ ਨਾ ਮਾਲਕ ਨੂੰ ਜਦੋਂ ਕਹਿ ਲਓ ਵੀ ਸਿਸਟਮ ਨੂੰ ਸਮਝੀਦਾ ਨਾ, ਬੜੀ ਹੈਰਾਨੀ ਹੁੰਦੀ। ਇਹ ਬੰਦੇ ਨੂੰ ਪਤਾ ਹੁੰਦਾ ਆ ਵੀ ਮਾਲਕ ਨੇ ਬੱਚੇ ਦੀ ਦਾਤ ਨਾਲ ਨਵਾਜ਼ ਦਿੱਤਾ। ਮਾਂ ਨੂੰ ਪਤਾ ਹੈ, ਬਾਪ ਨੂੰ ਪਤਾ ਹੈ, ਸਮਾਜ ਨੂੰ ਪਤਾ ਹੈ, ਪਰ ਮਾਂ ਦੇ ਗਰਭ ਵਿੱਚ ਵਸਦੀ ਹੋਈ ਜਿਹੜੀ ਔਲਾਦ ਹੈ ਨਾ, ਧਿਆਨ ਦੇਣਾ, ਉਹਦੇ 'ਚ ਆਤਮਾ ਕਦੋਂ ਪ੍ਰਵੇਸ਼ ਕਰਦੀ ਹੈ ਕਿਸੇ ਨੂੰ ਨਹੀਂ ਪਤਾ। ਸਾਖਤੀ ਤੇ ਉਹੀ ਹੋਇਆ ਨਾ। ਮੈਂ ਫਿਰ ਬੇਨਤੀ ਕਰਦਾ ਨਾ, ਡਾਕਟਰਾਂ ਕੋਲੋਂ ਨਾ ਬੜਾ ਕੁਝ ਪੁੱਛੀਦਾ, ਕਿਉਂਕਿ ਬਾਣੀ ਨੂੰ ਜਦੋਂ ਗਹੁ ਨਾਲ ਪੜ੍ਹੋ ਨਾ, ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਵਾਰ-ਵਾਰ ਨਮਸਕਾਰ, ਰੱਬ ਦੇ ਘਰ ਦਾ ਸ਼ੁੱਧ ਗਿਆਨ, ਪਾਤਸ਼ਾਹ ਸੱਚੀ ਗੱਲ ਤੇਰੀਆਂ ਤੂੰ ਜਾਣਦਾ। ਉਹ ਕਹਿੰਦੇ ਡਾਕਟਰਾਂ ਨੇ ਬਹੁਤ ਕੁਝ ਸਮਝਿਆ, ਪਰ ਬਹੁਤ ਕੁਝ ਧਰਮ ਦੀ ਦੁਨੀਆ ਨੂੰ ਸਮਝੋਗੇ ਤੇ ਉਹਨਾਂ ਕੁਝ ਵੀ ਨਹੀਂ ਸਮਝਿਆ। ਕਿੱਥੋਂ ਆਇਆ, ਕਿੱਥੇ ਚਲਾ ਗਿਆ, ਡਾਕਟਰਾਂ ਨੂੰ ਨਹੀਂ ਪਤਾ। ਆਤਮਾ ਕਦੋਂ ਪ੍ਰਵੇਸ਼ ਕਰਦੀ ਨਹੀਂ ਪਤਾ। ਸਾਡੇ ਬੈਠਿਆਂ ਹੀ ਭੌਰ ਉੱਡ ਜਾਂਦੇ, ਕਿਹਨੇ ਵੇਖਿਆ ਜੀ? ਸੱਚੇ ਪਾਤਸ਼ਾਹ ਕਹਿੰਦੇ ਆ, ਚੌਥੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਲਾਵੀ ਆਇਆ ਖੇਤ, ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ ਕਿਸੇ ਨਾ ਮਿਲਿਆ ਭੇਤ। ਕੋਲ ਬੈਠਿਆਂ ਨੂੰ ਵੀ ਨਹੀਂ ਪਤਾ ਵੀ ਕੀ ਹੋ ਗਿਆ। ਭੇਦ ਚੇਤ ਹਰ ਕਿਸੇ ਨਾ ਮਿਲਿਓ, ਜਾ ਜਮ ਪਕੜ ਚਲਾਇਆ। ਝੂਠਾ ਰੁਦਨ ਹੋਆ ਦੁਆਲੇ, ਖਿਨ ਮੈਂ ਭਇਆ ਪਰਾਇਆ। ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਲਾਵੀ ਲੁਣਿਆ ਖੇਤ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਸਾਖਤੀ ਪੈਦਾਇਸ਼ ਕਰਨ ਵਾਲਾ ਉਹ ਹੈ, ਆਪ ਕਰਾਏ ਮਾਰ, ਜ਼ਿੰਦਗੀ ਨੂੰ ਮੁਕਾਉਣਾ। ਜੰਮਣ ਭੋਏ ਤੇ ਬਾਅਦ ਚ ਆ ਜੀ, ਜਨਮ ਤੇ ਬਾਅਦ ਚ ਆ। ਗੁਰੂ ਬਾਬਾ ਜੀ ਤੇ ਵੀ ਕਹਿੰਦੇ ਆ, ਮਰਨ ਲਿਖਾਏ ਮੰਡਲ ਮੈਂ ਆਏ। ਜਨਮ ਤੇ ਬਾਅਦ ਚ ਦਿੰਦਾ, ਸਾਹਾਂ ਦੀ ਲੜੀ ਕਿੰਨੀ ਹੈ ਧੁਰੋਂ ਹੀ ਲਿਖ ਦਿੱਤਾ। ਜਿਹਾ ਚੀਰੀ ਲਿਖਿਆ, ਚੀਰੀ ਦਾ ਆਖਰੀ ਅਰਥ ਹੁੰਦਾ ਚਿੱਠੀ, ਲੈਟਰ।
ਇਹ ਸਾਡੀ ਜਿਹੜੀ ਚਿੱਠੀ ਧੁਰੋਂ ਬਣਾਈ ਨਾ, ਉਹਦੇ 'ਚ ਲਿਖਿਆ ਹੋਇਆ ਉਹਨੇ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ। ਉਹੀ ਕੁਝ ਤੇ ਕਰੀ ਜਾ ਰਹੇ। ਘੱਲੇ ਆਵੇ ਨਾਨਕਾ ਸਾਖਤੀ ਉਹ ਸੱਦੇ ਉੱਠੀ ਜਾਏ, ਫਿਰ ਆਪ ਕਰਾਏ ਮਾਰ। ਜਿੱਦਣ ਸੱਦੜਾ ਆਇਆ ਸਾਰਾ ਕੁਝ ਇੰਜ ਹੀ ਧਰਿਆ ਧਰਾਇਆ ਤੁਰ ਗਏ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਫਿਰ ਮਹਾਰਾਜ ਕਹਿੰਦੇ ਇੱਕ ਨਾ ਗਲੀ ਜੰਜੀਰੀਆਂ, ਸਾਜੇ ਉਹਦੇ ਹੀ ਹੈ। ਸਾਰੀ ਜ਼ਿੰਦਗੀ ਗੁਨਾਹਾਂ ਪਾਪਾਂ ਔਗਣਾਂ ਚ ਹੀ ਲੰਘ ਗਈ। ਤਾਂ ਹੀ ਵਾਰ-ਵਾਰ ਕਹਿਣਾ ਆ, ਘੜੀਆਂ ਦੋ ਘੜੀਆਂ ਵੀ ਨਸੀਬ ਹੁੰਦੀਆਂ ਨਾ, ਬਾਣੀ ਪੜ੍ਹਨ ਦਾ, ਬਾਣੀ ਸੁਣਨ ਦਾ, ਗੁਰੂ ਸੰਗਤ ਦਾ ਕਦੀ ਵੀ ਪਲ ਮਿਲਦੇ ਨਾ, ਵਾਰ-ਵਾਰ ਸ਼ੁਕਰਾਨਾ ਕਰੀਏ, ਮਹਾਰਾਜ ਤੇਰੇ ਬੜੇ ਸ਼ੁਕਰਗੁਜ਼ਾਰ ਆ, ਜੋੜ ਲਿਆ। ਸਾਜਿਆ ਤਾਂ ਤੂੰ ਹੀ ਆ ਨਾ। ਦੁਨੀਆ 'ਚ ਉਹ ਵੀ ਹੈ, ਸਾਰੀ ਜ਼ਿੰਦਗੀ ਗੁਨਾਹਾਂ ਚ ਲੰਘ ਗਈ। ਵੇਖੋ ਖੁਆਰੀ ਕੀ ਹੈ, ਕਦੀ ਕੋਈ ਕੇਸ ਬਣ ਗਿਆ ਚਲੋ ਜੇਲ੍ਹ, ਕਦੀ ਕੋਈ ਕੇਸ ਬਣ ਗਿਆ ਚੱਲ ਥਾਣਿਆਂ 'ਚ, ਕਦੀ ਕੋਈ ਕੇਸ ਹੈ ਚੱਲ ਉੱਥੇ ਜਾਣਾ। ਆਹੀ ਤੇ ਖੁਆਰੀ ਹੈ ਨਾ। ਬੰਦਾ ਸਕੂਨ ਤੇ ਮਾਣ ਹੀ ਨਹੀਂ ਸਕਿਆ, ਹੋਰ ਖੁਆਰੀ ਅਸੀਂ ਕਿਹਨੂੰ ਕਹਿੰਦੇ ਭਲਾ? ਕੋ ਨਾਤੇ ਰਿਸ਼ਤੇ ਆ, ਪੈਸੇ ਲਏ ਮੁੱਕਰ ਗਏ ਅਚਾਨਕ, ਖੁਆਰ ਹੋ ਰਹੇ ਆ। ਬੰਦਾ ਕਹਿੰਦਾ ਵੀ ਭਲਾ ਕਰਨ ਦੀ ਭਲਾ ਜੁਗਤ ਹੈ ਦੁਨੀਆ 'ਚ, ਕਰਨਾ ਹੀ ਨਹੀਂ ਸੀ ਚਾਹੀਦਾ। ਕਿਉਂ? ਕਿਉਂਕਿ ਅਸਲ 'ਚ ਕਿਸੇ ਨਾ ਕਿਸੇ ਰੂਪ 'ਚ ਨਾ ਕੜੀਆਂ ਜੁੜੀਆਂ ਆ ਤੇ ਖੁਆਰ ਹੋਈ ਜਾ ਰਹੇ ਆ। ਪਰ ਖੁਆਰੀ ਹੈ ਕਦੋਂ ਆ? ਹਰ ਬਿਸਰਤ ਸਦਾ ਖੁਆਰ, ਜਦੋਂ ਜਦੋਂ ਭੁੱਲਦਾ। ਇਸ ਲਈ ਗੁਰੂ ਬਾਬਾ ਜੀ ਕਹਿੰਦੇ ਇੱਕ ਨਾ ਗਲੀ ਜੰਜੀਰੀਆਂ, ਇੱਕ ਤੁਰੀ ਚੜ੍ਹੈ ਬਿਸਿਆਰ। ਇਕਨਾਂ ਨੂੰ ਬੜੀਆਂ ਬਾਦਸ਼ਾਹੀਆਂ, ਹਾਥੀਆਂ ਘੋੜਿਆਂ ਤੇ ਚੜਾ ਕੇ ਛਤਰ ਝੁਲਦੇ ਪਏ ਉਹਨਾਂ ਦੇ ਸਿਰਾਂ ਤੇ, ਸਾਜੇ ਉਹ ਨਹੀਂ ਆ। ਕਈ ਕੋਟ ਹੋਏ ਪੂਜਾਰੀ, ਕਈ ਕੋਟ ਆਚਾਰ ਵਿਵਹਾਰੀ, ਕਈ ਕੋਟ ਪਏ ਤੀਰਥ ਵਾਸੀ, ਕਈ ਕੋਟ ਬਨ ਭ੍ਰਮੈ ਉਦਾਸੀ। ਉਂਝ ਇਹ 10ਵੀਂ ਅਸ਼ਟਪਦੀ ਸਾਰੀ ਦੀ ਸਾਰੀ ਇਸੇ ਮੁਤਲਕ ਹੈ ਵੀ ਕਰੋੜਾਂ ਹੀ ਮਹਾਰਾਜ ਜਿਹੜੇ ਇੰਜ ਆ, ਜਾਂ ਤਿੰਨ ਪੌੜੀਆਂ ਅਸੰਖ ਵਾਲੀਆਂ ਪੜੋਗੇ ਨਾ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਕਿਤੇ ਇੱਕ ਥੋੜੋ। ਇੱਕ ਨਾ ਗਲੀ ਜੰਜੀਰੀਆਂ, ਇੱਕ ਤੁਰੀ ਚੜ੍ਹੇ ਬਿਸਿਆਰ। ਫਿਰ ਮਹਾਰਾਜ ਕਹਿੰਦੇ ਆਪ ਕਰਾਏ ਕਰੇ ਆਪ, ਵਰਤ ਤੂੰ ਹੀ ਹੋ ਰਿਹਾ ਹੈ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਸਾਜੇ ਤੇ ਤੂੰ ਹੀ ਹੈ ਨਾ। ਆਪ ਕਰਾਏ ਕਰੇ ਆਪ, ਹਉ ਕੈਸਿਉ ਕਰੀ ਪੁਕਾਰ। ਮਹਾਰਾਜ ਪੁਕਾਰ ਤੇ ਤਾਂ ਕਿਸੇ ਅੱਗੇ ਕੀਤੀ ਜਾਏ ਨਾ ਵੀ ਜੇ ਕਰਨ ਵਾਲਾ ਕੋਈ ਦੂਜਾ ਹੋਵੇ। ਤੇ ਕਰਨ ਵਾਲਾ ਵੀ ਤੂੰ ਹੀ ਹੈ, ਬਣਾਉਣ ਵਾਲਾ ਵੀ ਤੂੰ ਹੀ ਹੈ। ਸਮਾਂ ਤਕਰੀਬਨ ਸਮਾਪਤ। ਮੈਨੂੰ ਇੱਕ ਪੌੜੀ ਯਾਦ ਆਈ, ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾ ਬਚਨਾਂ ਨੂੰ ਕਦੀ ਪੜ੍ਹੋਗੇ, ਇੱਕ ਥਾਂ ਉਹ ਇੰਨੀ ਪਿਆਰੀ ਗੱਲ ਲਿਖਦੇ, ਉਹ ਕਹਿੰਦੇ ਵੀ ਆਪੇ ਧਰਤੀ ਆਪੇ ਹੈ ਰਾਹਕ। ਧਰਤੀ ਵੀ ਤੂੰ ਐ ਤੇ ਕਿਸਾਨ ਰਾਹਕ ਵੀ ਤੂੰ ਹੀ ਐ। ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪੀਸਾਵੈ। ਬੀਜਣ ਵਾਲਾ ਵੀ ਤੂੰ ਤੇ ਉੱਗਣ ਵਾਲਾ ਵੀ ਤੂੰ, ਉਗਾਉਣ ਵਾਲਾ ਵੀ ਤੂੰ, ਪੀਸਣ ਵਾਲਾ ਵੀ ਤੂੰ ਐ ਤੇ ਪਿਸਾਉਣ ਵਾਲਾ ਵੀ ਤੂੰ। ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਇਹ ਤੇ ਖਿਆਲ ਮੁੱਕ ਹੀ ਗਿਆ ਨਾ ਵੀ ਮੈਂ ਇੰਨੀ ਸੇਵਾ ਕੀਤੀ ਹੈ, ਮੈਂ ਇੰਨਾ ਚੜਾਵਾ ਚੜਾਇਆ। ਅਸਲ 'ਚ ਵਿੱਚ ਉਹੀ ਉਹ ਬੈਠਾ ਹੈ, ਉਹੀ ਫੁਰਨਾ ਪਾਉਂਦਾ ਵੀ ਆਹ ਚੀਜ਼ ਦੀ ਲੋੜ ਹੈ, ਚੱਲ ਪੁੱਤਰਾ ਫਲਾਨੀ ਥਾਂ ਤੇ ਲੈ ਕੇ ਚੱਲ। ਬੰਦਾ ਨਹੀਂ ਭੇਟ ਕਰ ਸਕਦਾ ਕੁਝ ਵੀ, ਧਿਆਨ ਦੇਣਾ। ਸਾਨੂੰ ਤੇ ਕਿਣਕਾ ਖਰਚਣਾ ਵੀ ਔਖਾ ਹੈ, ਕਿਉਂਕਿ ਸੁਰਤੀ ਬਿਰਤੀ ਇਦਾਂ ਦੀ। ਬਾਬਾ ਜੀ ਕਹਿੰਦੇ ਆ ਆਪ ਪਕਾਵੇ, ਕੋਈ ਇਹ ਨਾ ਕਹੇ ਵੀ ਮੈਂ ਮਿਹਨਤ ਕਰਕੇ ਪਕਾਇਆ। ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਆਪੇ ਜਲ ਆਪੇ ਦੇ ਛਿੰਗਾ। ਛਿੰਗੇ ਦੇ ਅੱਖਰੀ ਅਰਥ ਲਿਖੇ ਜੀ ਟੁੱਥ ਪਿੱਕ, ਦੰਦ 'ਚ ਫਸੀ ਹੋਈ ਰੋਟੀ ਕੱਢਣ ਵਾਲਾ ਨਿੱਕਾ ਜਿਹਾ ਤੀਲਾ। ਮਹਾਰਾਜ ਖਾਣ ਵਾਲਾ ਵੀ ਤੂੰ ਐ ਤੇ ਫਸੇ ਫੁਲਕੇ ਨੂੰ ਕੱਢਣ ਵਾਲੇ ਤੀਲੇ ਰੂਪ 'ਚ ਵੀ ਤੂੰ ਹੀ ਹੋ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੈ, ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਆਪ ਕਰਾਏ ਕਰੇ ਆਪ, ਹਉ ਕੈਸਿਓ ਕਰੀ ਪੁਕਾਰ। ਕਿਹਦੇ ਅੱਗੇ ਪੁਕਾਰ ਕਰੀਏ? ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅੱਗੇ ਅਰਦਾਸ, ਮੈਂ ਹੋਰ ਥਾਉ ਨਾ। ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਂ ਤੇ ਤੈਨੂੰ ਹੀ ਕਹਿਣਾ ਨਾ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਆਖਰੀ ਬਚਨਾਂ 'ਚ ਫਿਰ ਸਤਿਗੁਰੂ ਕਹਿੰਦੇ ਆ, ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਜਿਸ ਮਾਲਕ ਨੇ ਇਹ ਕਰਣਾ ਕੀਤਾ, ਭਾਵ ਸ੍ਰਿਸ਼ਟੀ ਬਣਾਈ ਹੈ, ਫਿਰ ਤਿਸ ਹੀ ਕਰਨੀ ਸਾਰ, ਉਹ ਆਪ ਹੀ ਸਾਨੂੰ ਸਾਜ ਕੇ ਤੇ ਆਪ ਹੀ ਸਾਰਿਆਂ ਦੀ ਸੰਭਾਲ ਕਰਦਾ। ਤਾਂ ਹੀ ਬਾਬਾ ਜੀ ਕਹਿੰਦੇ ਨੇ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਕਿੰਨਾ ਫਿਕਰ ਹੈ ਨਾ, ਸਾਰਿਆਂ ਦੀ ਸੰਭਾਲ ਉਹ ਆਪੇ ਹੀ ਕਰਦਾ ਪਿਆ ਪਿਆਰਿਓ।
ਆਪਾਂ ਨਹੀਂ ਆਪਣੇ ਬੱਚਿਆਂ ਨੂੰ ਲੈ ਕੇ ਤੁਰੇ ਫਿਰਦੇ, ਇਹ ਜ਼ਿੰਮੇਵਾਰੀਆਂ ਉਹਨੇ ਲਾਈਆਂ ਹੋਈਆਂ ਵਿੱਚ, ਉਹ ਵਰਤ ਕੇ ਸਾਰ ਸੰਭਾਲ ਕਰਦਾ। ਐਵੇਂ ਨਹੀਂ ਬਾਪੂ ਜੀ ਕਹਿੰਦੇ, ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨਾ ਕਿਸ ਕੀ ਧਰਿਆ। ਐਵੇਂ ਨਾ ਹੰਕਾਰ ਕਰੀ ਫਿਰੀ ਵੀ ਮੈਂ ਆਪਣੇ ਨਿਆਣਿਆਂ ਨੂੰ ਪਾਲਦਾ ਪਿਆ ਨਾ। ਸਿਰ ਸਿਰ ਰਿਜ਼ਕ ਸੰਭਾਏ ਠਾਕੁਰ ਕਾਏ ਮਨ ਭਉ ਕਰਿਆ। ਜੇ ਉਹਨੇ ਦਿੱਤੇ ਆ ਨਾ, ਉਹਨੇ ਇਹਨਾਂ ਦੇ ਕਰਮ, ਇਹਨਾਂ ਜੋਗਾ ਸਭ ਕੁਝ ਧੁਰੋਂ ਲੈ ਕੇ ਭੇਜਿਆ। ਤੂੰ ਤੇ ਨਿਭਾ ਰਿਹਾ ਹੈ, ਤੂੰ ਤੇ ਕਠ ਪੁਤਲੀ ਵਾਂਗ ਹੈ, ਸਿਸਟਮ ਕੋਈ ਹੋਰ ਚਲਾ ਰਿਹਾ ਹੈ। ਇਸ ਲਈ ਉਹਦੇ ਅੱਗੇ ਇੱਕੋ ਹੀ ਅਰਦਾਸ ਹੈ, ਮੇਲ ਲਹਿਓ ਦਇਆਲ ਢਹਿ ਪਏ ਦੁਆਰਿਆ। ਮਹਾਰਾਜ ਤੁਹਾਡੇ ਹੀ ਦਰ ਦਾ ਆਸਰਾ, ਤੁਸੀਂ ਸਾਰੀ ਕਾਇਨਾਤ ਹੋਲ ਯੂਨੀਵਰਸ ਦੇ ਸਿਰਜਣਹਾਰੇ ਹੋ। ਕਿਰਪਾ ਕਰਿਓ ਮਹਾਰਾਜ, ਔਗਣਾਂ ਦੇ ਨਾਲ, ਗੁਨਾਹਾਂ ਦੇ ਨਾਲ ਭਰੀ ਪਈ ਹੈ ਜ਼ਿੰਦਗੀ, ਤੁਸੀਂ ਬਖਸ਼ਿੰਦ ਹੋ ਪਾਤਸ਼ਾਹ, ਤੇ ਆਪਣੀ ਮਿਹਰ ਦੀ ਨਜ਼ਰ ਦੇ ਨਾਲ ਨਿਵਾਜ਼ ਲੈਣਾ। ਸਤਿਗੁਰੂ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਸਾਹਿਬਾਂ ਦੇ ਪਾਵਨ ਦਰ ਤੇ ਪ੍ਰਵਾਨ ਹੋਵੇ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।